ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ niliravi ਦੀ ਐਕਸਟਰਾ ਆਰਡੀਨਰੀ ਹਾਈਟ ਲੈਂਥ ਵਾਲੀ ਝੋਟੀ ਦਿਖਾਉਣ ਜਾ ਰਹੇ ਹਾਂ। ਬਹੁਤ ਖੂਬਸੂਰਤ ਕੱਦ ਕਾਠ ਆ ਦੋਸਤੋ। ਏਰੀਆ ਜਿਹੜਾ ਸ਼ਹਿਰ ਭਿੱਖੀਵਿੰਡ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਇਸ ਨੂੰ ਤਰਨਤਾਰਨ ਲੱਗਦਾ ਹੈ ਜੀ। ਬਿਲਕੁਲ ਦੋਸਤੋ, ਇੱਕ ਬੁੱਲ ਟਾਈਪ ਇਹ ਝੋਟੀ ਆ, ਬਿਲਕੁਲ ਸਾਨਾ ਝੋਟਿਆਂ ਦਾ ਭੁਲੇਖਾ ਪਾਉਂਦੀ ਆ ਦੋਸਤੋ। ਜਦੋਂ ਤੁਸੀਂ ਮੌਕੇ ਤੇ ਕੋਲੋਂ ਵੇਖੋਗੇ, ਬਿਲਕੁਲ ਸ਼ੌਕੀਨ ਝੋਟੀ ਆ ਦੋਸਤੋ। ਇਸ ਤੋਂ ਵੱਧ ਸ਼ੌਕੀਨੀ ਬਹੁਤ ਘੱਟ ਵੇਖਣ ਵਿੱਚ ਮਿਲਦੀ ਆ ਦੋਸਤੋ। ਬਿਲਕੁਲ ਹਰ ਇੱਕ ਜਿਹੜਾ ਕਹਿ ਲਈਏ ਨਾ ਫੰਕਸ਼ਨ ਜਿਹੜਾ ਘੱਟ ਘੱਟ ਕੇ ਲਾਇਆ। ਸੋ ਦੋਸਤੋ, ਜੇਕਰ ਆਪਾਂ ਝੋਟੀ ਦੀ ਡਿਟੇਲ ਬਾਰੇ ਗੱਲ ਕਰੀਏ ਤਾਂ ਦੂਜਾ ਸੂਆ ਇਹ ਸੂਈ ਆ। ਤਕਰੀਬਨ ਸੂਆ ਦੋਸਤੋ ਡੇਢ ਮਹੀਨੇ ਦਾ ਹੋ ਗਿਆ ਇਸ ਨੂੰ ਸੂਈ ਨੂੰ। ਅੱਠ ਕਿਲੋ ਦੁੱਧ ਥੱਲੇ ਰੈਡੀ ਆ, ਬਿਨ ਬੱਚੇ ਤੋਂ ਦੋਸਤੋ। ਇਸ ਦੇ ਮਗਰ ਬੱਚਾ ਸੀ, ਉਹ ਕਿਸੇ ਕਾਰਨ ਕਰਕੇ ਜਿਹੜਾ ਬੱਚਾ ਮਰ ਚੁੱਕਾ ਹੈ ਜੀ। ਇਕੱਲੀ ਝੋਟੀ ਜਿਹੜੀ ਦੋਸਤੋ ਸੇਲ ਲਈ ਅਵੇਲੇਬਲ ਹੈਗੀ ਆ। ਸੋ ਕਿਸੇ ਮੇਰੇ ਵੀਰ ਭਰਾ ਨੂੰ ਝੋਟੀ ਪਸੰਦ ਹੋਵੇ, ਅੱਗੇ breed ਪਰਪਸ ਵਾਸਤੇ ਦੋਸਤੋ ਖਰੀਦ ਖਰੀਦਣੀ ਚਾਹੁੰਦੇ ਹੋਵੋ, ਦੁੱਧ ਵੀ ਥੱਲੇ ਬਿਲਕੁਲ ਵਧੀਆ ਹੈਗਾ ਦੋਸਤੋ। ਅੱਠ ਲੀਟਰ ਜਿਹੜਾ ਬਿਲਕੁਲ ਦੁੱਧ ਮੌਕੇ ਦਾ ਇਸ ਦੇ ਥੱਲੇ ਰੈਡੀ ਹੈਗਾ। ਡੇਢ ਮਹੀਨੇ ਦਾ ਜਿਹੜਾ ਸੂਆ ਹੋ ਗਿਆ। ਬਾਕੀ ਮੂੰਹ ਮੱਥਾ, ਬਾਡੀ ਸਟਰਕਚਰ ਤੁਸੀਂ ਜ਼ਰੂਰ ਵੇਖ ਸਕਦੇ ਹੋ। ਪਟੇ ਵਾਲਾ ਮੂੰਹ ਆ ਦੋਸਤੋ, ਅੱਖ ਬਿੱਲੀ ਆ, ਬਿਲਕੁਲ ਸਿੰਗੀ ਜਿਹੜੀ ਆ ਦੋਸਤੋ ਬਰੀਕ ਸਿੰਗੀ ਆ, ਛੋਟੀ ਸਿੰਗੀ ਆ। ਇਸ ਤੋਂ ਛੋਟਾ ਸਿੰਗ ਦੋਸਤੋ ਬਹੁਤ ਘੱਟ ਵੇਖਣ ਵਿੱਚ ਮਿਲਦਾ। ਮੇਰੇ ਅਕੋਰਡਿੰਗ ਬਹੁਤ ਘੱਟ ਸਿੰਗ ਦੋਸਤੋ ਮੈਂ ਇਸ ਝੋਟੀ ਨਾਲ ਦਾ ਕਿਤੇ ਪਸ਼ੂਆਂ ਦੇ ਪਾਇਆ ਅੱਜ ਤੱਕ। ਮੌਕੇ ਦੇ ਕੋਲੋਂ ਆ ਕੇ ਵੇਖੋਗੇ ਦੋਸਤੋ, ਤੁਸੀਂ ਹੋਰ ਵੀ ਬਹੁਤ ਜ਼ਿਆਦਾ ਸੈਟਿਸਫਾਈ ਹੋਵੋਗੇ। ਬਾਕੀ ਹਵਾਨਾ ਵੇਖ ਸਕਦੇ ਹੋ, ਥਣਾਂ ਦੀ ਜਿਹੜੀ ਦੋਸਤੋ ਬਿਲਕੁਲ ਸਾਫ਼ ਆ, ਚਾਰੇ ਥਣ ਆ। ਚਾਰੇ ਥਣਾਂ ਦਾ ਜਿਹੜਾ ਮਿਲਕ ਦੀ ਗੱਲ ਕਰੀਏ, ਬਿਲਕੁਲ ਸਾਫ਼ ਚੁਵਾਈ ਆ, ਕਿਸੇ ਵਿੱਚ ਕੋਈ ਵੀ ਤਰੀਕੇ ਦਾ ਕੋਈ ਫਾਲਟ ਨਹੀਂ ਹੈਗਾ ਗਾ। ਬਾਕੀ ਕੱਦ ਕਾਠੀ ਦੀ ਇੱਕ ਵਾਰੀ ਫੇਰ ਗੱਲ ਕਰ ਦਿੰਦੇ ਹਾਂ ਦੋਸਤੋ। ਕੱਦ ਕਾਠੀ ਬਹੁਤ ਪਿਆਰਾ, ਉੱਚਾ ਲੰਬਾ ਕੱਦ ਕਾਠੀ ਇਸ ਝੋਟੀ ਦਾ ਹੈਗਾ। ਬਾਕੀ ਮੁੱਲ ਜਿਹੜਾ ਦੋਸਤੋ ਬਾਹਠ ਹਜ਼ਾਰ ਰੁਪਈਆ ਬਾਈ ਹੋਰੀ ਇਸ ਦੀ ਡਿਮਾਂਡ ਕਰਦੇ ਆ। ਬਾਹਠ ਹਜ਼ਾਰ ਦੇ ਵਿੱਚੋਂ ਦੋਸਤੋ ਮਾਣ ਤਾਣ ਜਿਹੜਾ ਕਰਕੇ ਇਹ ਝੋਟੀ ਦਿੱਤੀ ਜਾਵੇਗੀ। ਮੌਕੇ 'ਤੇ ਪਹੁੰਚ ਸਕਦੇ ਹੋ ਦੋਸਤੋ, ਜਿਹੜੇ ਨੰਬਰ ਨੇ ਵੀਡੀਓ ਦੇ ਵਿੱਚ ਚੱਲ ਰਹੇ ਨੇ, ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਕਿਸੇ ਟਾਈਮ ਵੀ ਗੱਲਬਾਤ ਕਰਕੇ ਝੋਟੀ ਖਰੀਦ ਸਕਦੇ ਹੋ। ਥਣਾਂ ਦੀ ਬਿਲਕੁਲ ਚੈੱਕ ਪਾਸ ਤੁਸੀਂ ਕਰਕੇ ਫੇਰ ਆਪਦਾ ਸੌਦਾ ਕਰ ਸਕਦੇ ਹੋ। ਬਿਲਕੁਲ ਸਾਫ਼ ਥਣ ਨੇ ਦੋਸਤੋ। ਜਿਹੜਾ ਸਮਾਂ ਹੈ ਅੱਜ ਤਕਰੀਬਨ ਦੋਸਤੋ ਬਾਰਾਂ ਵਜੇ ਦਾ ਜਿਹੜਾ ਦੁਪਹਿਰ ਦਾ ਸਮਾਂ ਹੈਗਾ ਸੀਗਾ, ਸ਼ਾਮ ਨੂੰ ਛੇ ਵਜੇ ਪੰਜ ਵਜੇ ਜਦੋਂ ਚੁਵਾਈ ਦਾ ਟਾਈਮ ਹੁੰਦਾ, ਹਵਾਨਾ ਜਿਹੜਾ ਆਪਣਾ ਭਰ ਕੇ ਤਿਆਰ ਕਰ ਲੈਂਦੀ ਹੈ ਦੋਸਤੋ। ਤਕਰੀਬਨ ਸੁਬਾਹ ਵੀ ਸੱਤ ਵਜੇ ਦੀ ਚੁਵਾਈ ਆ, ਸ਼ਾਮ ਨੂੰ ਵੀ ਸੱਤ ਵਜੇ ਦੀ ਚੁਵਾਈ ਆ।
ਬਾਕੀ ਮੂੰਹ ਮੱਥਾ, ਸਿੰਗ, ਬੋਡੀ ਸਟਰਕਚਰ, ਮਿਲਕ ਦੋਸਤੋ ਤੁਹਾਨੂੰ ਪ੍ਰੋਪਰ ਆਪਾਂ ਦੱਸ ਚੁੱਕੇ ਹਾਂ। ਮਿਲਕ ਜਿਹੜਾ ਅੱਠ ਲੀਟਰ, ਇੱਕ ਵਾਰੀ ਫਿਰ ਦੱਸ ਦਿੰਦੇ ਜੀ, ਅੱਠ ਕਿਲੋ ਦੁੱਧ ਤਿਆਰ ਆ ਇਸ ਦੇ ਥੱਲੇ, ਮੌਕੇ ਦਾ ਮੌਜੂਦ ਆ। ਕੋਈ ਵੀ ਵੀਰ ਭੈਣ ਭਰਾ ਮੇਰਾ ਆ ਕੇ ਚੁਆਈ ਇਸ ਦੀ ਕਰ ਸਕਦਾ। ਨਿਸ਼ਾਨ ਪ੍ਰੋਪਰ ਦੋਸਤੋ ਹਵਾਨੇ 'ਤੇ ਵੀ ਆ, ਧੁੰਨ 'ਤੇ ਵੀ ਆ। ਚਾਰੇ ਥਣਾਂ ਦੋਸਤੋ, ਚਾਰੇ ਥਣਾਂ ਦਾ ਜਿਹੜਾ ਚੁਆ ਹੈ ਬਹੁਤ ਸੋਹਣਾ ਚੁਆ ਹੈ, ਮੋਟਾ ਚੁਆ ਹੈ ਦੋਸਤੋ, ਕੋਈ ਬਰੀਕ ਚੁਆ ਨਹੀਂ ਹੈਗਾ ਗਾ, ਮੋਟੀ ਧਾਰ ਆ ਦੋਸਤੋ ਇਸ ਝੋਟੀ ਦੀ। ਮੁੱਲ ਦੋਸਤੋ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ ਬਾਹਠ ਹਜ਼ਾਰ, ਬਾਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਕਰਕੇ ਲੈਸ ਕਰਕੇ ਇਹ ਝੋਟੀ ਦਿੱਤੀ ਜਾਵੇਗੀ। ਸੋ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।